ਆਪਾਂ ਦੇਖਾਂਗਾ ਕਿ ਸੁਖਬੀਰ ਬਾਦਲ ਦੀ ਇੱਕ ਆਡੀਓ ਲੀਕ ਹੋਈ ਹੋਈ ਹੈ ਕਿ ਕਾਗਜ਼ ਨਾ ਭਰੋ ਭਰਨ ਦਿਓ ਦੂਜੀ ਪਾਰਟੀਆਂ ਦੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਗੱਲ ਪੱਕੀ ਹੈ ਵੀ ਇਹ ਜਿਹੜੀ ਸਰਕਾਰ ਹੈ, ਇਹਦੇ 'ਚ ਡੈਮੋਕ੍ਰੇਸੀ ਨਾਂ ਦੀ ਕੋਈ ਚੀਜ਼ ਹੈ ਨਹੀਂ ਤੇ ਜੰਗਲ ਰਾਜ ਹੈ। ਤੁਸੀਂ ਦੇਖਦੇ ਹੋ ਕਿ ਨਿੱਤ ਕੋਈ ਨਾ ਕੋਈ ਸ਼ੂਟ ਆਊਟ ਹੁੰਦਾ, ਨਿੱਤ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਵਾਰਦਾਤ ਹੋਈ ਰਹਿੰਦੀ ਹੈ। ਸੋ ਨੈਚੁਰਲੀ ਸਰਕਾਰ ਨੂੰ ਵੀ ਡਰ ਹੈ ਵੀ ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਪਕੜ ਆ, ਉਹ ਗਰਾਊਂਡ ਤੇ ਇੰਨੀ ਹੈ ਨਹੀਂ। ਨਹੀਂ ਜੇ ਸਰਕਾਰ ਦੀ ਪਕੜ ਇੰਨੀ ਹੋਵੇ ਤਾਂ ਉਹ ਇਹੋ ਜਿਹੇ ਬਿਆਨ ਜਾਂ ਇਹੋ ਜਿਹੇ ਐਕਸ਼ਨਾਂ ਤੋਂ ਪਰਹੇਜ਼ ਕਰਦੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਜੋ ਅੱਜ ਲਾਸਟ ਦਿਨ ਆ, ਤਾਂ ਕਿਹੋ ਜਿਹਾ ਰੁਝਾਨ ਹੈ?
ਰੁਝਾਨ ਬਹੁਤ ਵਧੀਆ ਹੈ, ਪਰ ਸਾਡੇ ਕੈਂਡੀਡੇਟਾਂ ਨੂੰ ਰੋਕਿਆ ਜਾ ਰਿਹਾ ਹੈ, ਰਸਤੇ ਦੇ ਵਿੱਚ ਰੋਕਿਆ ਜਾ ਰਿਹਾ ਜਾਂ ਉਹਨਾਂ ਦੇ ਘਰ ਜਾ ਕੇ ਰੋਕਿਆ ਜਾ ਰਿਹਾ ਵੀ ਤੁਸੀਂ ਪੇਪਰ ਨਾ ਭਰੋ। ਸਰਕਾਰ ਜਿਸ ਤਰ੍ਹਾਂ ਪਟਿਆਲੇ ਦੀ ਵੀਡੀਓ ਲੀਕ ਹੋਈ ਹੈ, ਉਹ ਸੱਚਾਈ ਹੈ।
ਕੀ ਅਜਿਹਾ ਹੋਇਆਗਾ ਵੀ ਕਿਸੇ ਦੇ ਧੱਕੇ ਨਾਲ ਕਾਗਜ਼ ਰੱਦ ਕੀਤੇ ਗਏ ਹੁਣ?
ਉਹ ਤਾਂ ਕੱਲ ਨੂੰ ਪਤਾ ਲੱਗੂ ਨਾ ਜੀ। ਅਜੇ ਰਸਤੇ 'ਚ ਹੀ ਰੋਕ ਰਹੇ ਆ ਲੋਕਾਂ ਨੂੰ, ਅੰਦਰ ਹੀ ਕੰਪਲੈਕਸ ਦੇ ਅੰਦਰ ਨਹੀਂ ਵੜਦੇ ਦੇ ਰਹੇ, ਪਿੰਡਾਂ 'ਚੋਂ ਰੋਕ ਰਹੇ ਜਾ ਕੇ ਘਰਾਂ 'ਚ।
ਅਸੀਂ ਡਰਨ ਵਾਲੇ ਨਹੀਂ ਹੈਗੇ, ਅਸੀਂ ਘਬਰਾਉਣ ਵਾਲੇ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਆਧਾਰ ਅੱਗੇ ਬਣਨ ਜਾ ਰਿਹਾ। ਸਤਾਈ ਦੇ ਇਲੈਕਸ਼ਨ ਵਿੱਚ ਇੱਥੋਂ ਵੀ ਮੁੱਢ ਬਣੇਗਾ, ਤਿਆਰੀ ਹੋਵੇਗੀ ਤੇ ਅਸੀਂ ਪੂਰੀ ਤਨਦੇਹੀ ਨਾਲ, ਮਿਹਨਤ ਨਾਲ ਇਲੈਕਸ਼ਨ ਲੜਨ ਜਾ ਰਹੇ ਹਾਂ।
ਸਰ, ਵਿਰੋਧੀ ਤਾਂ ਕਹਿੰਦੇ ਨੇ ਕਿ ਬੀਜੇਪੀ ਦਾ ਕੋਈ ਆਧਾਰ ਹੀ ਨਹੀਂ ਹੈਗਾ ਪਿੰਡਾਂ ਵਿੱਚ।
ਬੀਜੇਪੀ ਦਾ ਆਧਾਰ ਹੁਣ ਪਤਾ ਲੱਗ ਜੂਗਾ ਉਹਨਾਂ ਨੂੰ, ਇਹਨਾਂ ਦੀ ਇੱਥੇ ਗੁੰਡਾਗਰਦੀ। ਇਹ ਤਾਂ ਪਹਿਲੇ ਹੀ ਕਹਿਣ ਲੱਗੇ ਵੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਨੇ। ਹੁਣ ਤੁਸੀਂ ਆਪੇ ਗੱਲ ਕੀਤੀ ਆ ਵੀ ਪਟਿਆਲੇ ਵਾਲੇ ਐਸਐਸਪੀ ਨੇ ਜਿਹੜੀ ਉਹ ਉਹ ਪ੍ਰਸ਼ਾਸਨ ਕੀ ਕਰ ਰਿਹਾ। ਅਗਰ ਇਸ ਤਰ੍ਹਾਂ ਦੀ ਗੁੰਡਾਗਰਦੀ ਕਰਨਗੇ ਸਾਡੇ ਨਾਲ, ਸਾਡੇ ਵਰਕਰਾਂ ਨਾਲ, ਅਸੀਂ ਅੱਗੇ ਅੱਗੇ ਲੱਗਾਂਗੇ, ਕੋਈ ਗੱਲ ਨਹੀਂ, ਅਸੀਂ ਸਾਂਭਾਂਗੇ ਗੱਲ ਨੂੰ ਗੱਲ ਨੂੰ, ਅਸੀਂ ਅੱਗੇ ਲੱਗ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ ਬਿਲਕੁਲ।
Jan Hetaishi, टीआरपी नहीं भरोसा आपका।
ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਅੱਜ ਲਾਸਟ ਦਿਨ ਹੈ ਤੇ ਕਾਗਜ਼ ਭਰੇ ਜਾ ਰਹੇ ਹਨ। ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਨੁਮਾਇੰਦਿਆਂ ਦੇ ਕਾਗਜ਼ ਭਰਾਉਣ ਵਾਸਤੇ ਉਹਨਾਂ ਦੇ ਲੀਡਰ ਸਾਹਿਬਾਨ ਆਏ ਹਨ, ਤਾਂ ਵੱਡੀ ਗਿਣਤੀ ਵਿੱਚ ਅੱਜ ਇੱਥੇ ਐਸਡੀਐਮ ਆਫਿਸ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੇ ਜੋ ਭਾਜਪਾ ਦੇ ਵਰਕਰ ਹਨ, ਉਹ ਵੀ ਆਪਣੇ ਅ, ਜੋ ਉਮੀਦਵਾਰ ਹਨ, ਉਹਨਾਂ ਦੇ ਕਾਗਜ਼ ਭਰਵਾਉਣ ਵਾਸਤੇ ਹਨ। ਸਾਡੇ ਨਾਲ ਕਰਮ ਲਹਿਲ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਕਾਗਜ਼ ਭਰੇ ਭਰੇ ਜਾ ਰਹੇ ਨੇ ਤੁਹਾਡੇ ਕੈਂਡੀਡੇਟਾਂ ਵੱਲੋਂ, ਲੋਕਾਂ ਵੱਲੋਂ ਕਿਹੋ ਰਿਸਪੌਂਸ ਮਿਲ ਰਿਹਾ?
ਜੀ, ਬਹੁਤ ਵਧੀਆ ਰਿਸਪੌਂਸ ਹੈ ਤੇ ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਫੀਲਡ 'ਚ ਇੰਨੀ ਖੁੱਲ੍ਹ ਕੇ ਚੋਣ ਲੜ ਰਹੀ ਹੈ ਤੇ ਅਸੀਂ ਬੜੇ ਖੁਸ਼ ਹਾਂ, ਅਸੀਂ ਬੜੇ ਖੁਸ਼ਕਿਸਮਤ ਵੀ ਹਾਂ। ਲੋਕਾਂ 'ਚ ਬੜਾ ਉਤਸ਼ਾਹ ਹੈ ਤੇ ਸਾਡੇ ਜਿਹੜੇ ਕੈਂਡੀਡੇਟ ਨੇ, ਉਹ ਵੀ ਬਹੁਤ ਐਕਸਪੀਰੀਅੰਸਡ ਕੈਂਡੀਡੇਟ ਨੇ ਤੇ ਉਹਨਾਂ ਨੇ ਵੀ ਬਹੁਤ ਸੂਝਵਾਨੀ ਨਾਲ ਸਾਡੀ ਪਾਰਟੀ ਨੂੰ ਸਿਲੈਕਟ ਕੀਤਾ ਕਿ ਅਸੀਂ ਤੁਹਾਡੇ ਕੈਂਡੀਡੇਟ ਬਣਨਾ।
ਅ, ਜੀ ਬਿਲਕੁਲ, ਇਹਨਾਂ ਨੇ ਕਿਹਾ ਕਿ ਸਾਡੇ ਜੋ ਕੈਂਡੀਡੇਟ ਹਨ, ਉਹ ਵੀ ਬੜੇ ਸੂਝਵਾਨ ਹਨ। ਕਰਮ ਲਾਲ ਜੀ, ਗੱਲ ਕੀਤੀ ਜਾਵੇ, ਆਪਾਂ ਦੇਖਾਂਗਾ ਕਿ ਸੁਖਬੀਰ ਬਾਦਲ ਦੀ ਇੱਕ ਆਡੀਓ ਲੀਕ ਹੋਈ ਹੋਈ ਹੈ ਕਿ ਕਾਗਜ਼ ਨਾ ਭਰੋ ਭਰਨ ਦਿਓ ਦੂਜੀ ਪਾਰਟੀਆਂ ਦੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਗੱਲ ਪੱਕੀ ਹੈ ਵੀ ਇਹ ਜਿਹੜੀ ਸਰਕਾਰ ਹੈ, ਇਹਦੇ 'ਚ ਡੈਮੋਕ੍ਰੇਸੀ ਨਾਂ ਦੀ ਕੋਈ ਚੀਜ਼ ਹੈ ਨਹੀਂ ਗੀ ਤੇ ਜੰਗਲ ਰਾਜ ਹੈ। ਤੁਸੀਂ ਦੇਖਦੇ ਹੋ ਕਿ ਨਿੱਤ ਕੋਈ ਨਾ ਕੋਈ ਸ਼ੂਟ ਆਊਟ ਹੁੰਦਾ, ਨਿੱਤ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਵਾਰਦਾਤ ਹੋਈ ਰਹਿੰਦੀ ਹੈ। ਸੋ ਨੈਚੁਰਲੀ ਸਰਕਾਰ ਨੂੰ ਵੀ ਡਰ ਹੈ ਵੀ ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਪਕੜ ਆ ਉਹ ਗਰਾਊਂਡ ਤੇ ਇੰਨੀ ਹੈ ਨਹੀਂ। ਨਹੀਂ ਜੇ ਸਰਕਾਰ ਦੀ ਪਕੜ ਇੰਨੀ ਹੋਵੇ ਤਾਂ ਉਹ ਇਹੋ ਜਿਹੇ ਬਿਆਨ ਜਾਂ ਇਹੋ ਜਿਹੇ ਐਕਸ਼ਨਾਂ ਤੋਂ ਪਰਹੇਜ਼ ਕਰਦੀ ਹੈ।
ਸਾਡੇ ਨਾਲ ਮੌਜੂਦ ਨੇ ਜੋ ਇੱਥੇ ਇੰਚਾਰਜ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਦਰਸ਼ਨ ਸਿੰਘ ਨੈਣੇਵਾਲ, ਮੈਂ ਪੰਜਾਬ ਪ੍ਰਧਾਨ ਹਾਂ ਬੀਜੇਪੀ ਕਿਸਾਨ ਮੋਰਚੇ ਦਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਜ- ਜੋ ਅੱਜ ਲਾਸਟ ਦਿਨ ਆ, ਤਾਂ ਕਿਹੋ ਜਿਹਾ ਰੁਝਾਨ ਹੈ ਜੀ?
ਰੁਝਾਨ ਬਹੁਤ ਵਧੀਆ ਹੈ, ਪਰ ਸਾਡੇ ਕੈਂਡੀਡੇਟਾਂ ਨੂੰ ਰੋਕਿਆ ਜਾ ਰਿਹਾ ਹੈ, ਰਸਤੇ ਦੇ ਵਿੱਚ ਰੋਕਿਆ ਜਾ ਰਿਹਾ ਜਾਂ ਉਹਨਾਂ ਦੇ ਘਰ ਜਾ ਕੇ ਰੋਕਿਆ ਜਾ ਰਿਹਾ ਵੀ ਤੁਸੀਂ ਪੇਪਰ ਨਾ ਭਰੋ। ਸਰਕਾਰ ਜਿਸ ਤਰ੍ਹਾਂ ਪਟਿਆਲੇ ਦੀ ਵੀਡੀਓ ਲੀਕ ਹੋਈ ਹੈ, ਉਹ ਸੱਚਾਈ ਹੈ, ਪਰ ਲੋਕਾਂ ਦੇ ਵਿੱਚ ਇਸ ਗੱਲ ਦਾ ਬਹੁਤ ਗੁੱਸਾ ਹੈ ਕਿ ਸਾਨੂੰ ਰੋਕਿਆ ਜਾ ਰਿਹਾ ਹੈ। ਪਰ ਅਸੀਂ ਜਿੰਨੇ ਵੀ ਕੋਸ਼ਿਸ਼ ਕਰੀ ਹੈ, ਜਿੰਨੇ ਕੈਂਡੀਡੇਟ ਲਿਆ ਕੇ ਤੇ ਭਰਾ ਰਹੇ ਆ, ਜਿੰਨੇ ਇੱਥੇ ਪਹੁੰਚ ਗਏ, ਬਾਕੀ ਸਾਡੇ ਰੋਕੇ ਹੋਏ ਰਸਤੇ ਦੇ ਵਿੱਚ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਲੈ ਕੇ ਆਉਣ ਦੀ। ਲੋਕ ਅੱਛਾ ਹੁੰਗਾਰਾ ਦੇਣਗੇ।
ਸਰ, ਕੀ ਅਜਿਹਾ ਹੋਇਆਗਾ ਵੀ ਕਿਸੇ ਦੇ ਧੱਕੇ ਨਾਲ ਕਾਗਜ਼ ਰੱਦ ਕੀਤੇ ਗਏ ਹੁਣ?
ਉਹ ਤਾਂ ਕੱਲ ਨੂੰ ਪਤਾ ਲੱਗੂ ਨਾ ਜੀ। ਹਜੇ ਰਸਤੇ 'ਚ ਹੀ ਰੋਕ ਰਹੇ ਆ ਲੋਕਾਂ ਨੂੰ, ਅੰਦਰ ਹੀ ਕੰਪਲੈਕਸ ਦੇ ਅੰਦਰ ਨਹੀਂ ਵੜਨ ਦੇ ਰਹੇ, ਪਿੰਡਾਂ 'ਚੋਂ ਰੋਕ ਰਹੇ ਜਾ ਕੇ ਘਰਾਂ 'ਚ।
ਸਾਡੇ ਨਾਲ ਐਡਵੋਕੇਟ ਲਲਿਤ ਕੁਮਾਰ ਗਰਗ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਲਾਸਟ ਦਿਨ ਹੈ ਤੇ ਕਾਫੀ ਰੁਝਾਨ ਹੈ ਲੋਕਾਂ ਦਾ, ਅਹ, ਸਭ ਦੀਆਂ ਨਜ਼ਰਾਂ ਖਾਸ ਕਰ ਸੀਐਮ ਸਿਟੀ ਤੇ ਟਿਕੀਆਂ ਹੋਈਆਂ ਨੇ ਤੇ ਪ੍ਰਧਾਨ ਜੀ ਦੱਸ ਰਹੇ ਨੇ ਕਿ ਤੁਹਾਡੇ ਕੈਂਡੀਡੇਟ ਜਿਹੜੇ ਇਹਨੇ ਕਾਗਜ਼ ਭਰਨ ਆਉਣਾ ਸੀ, ਉਹਨੂੰ ਰਾਹ 'ਚ ਰੋਕਿਆ ਜਾ ਰਿਹਾ ਹੈ।
ਤੇ ਕੋਈ ਜਿਹੜੇ ਫਾਰਮ ਭਰਨ ਦਾ ਤਾਂ ਹਰ ਇੱਕ ਦਾ ਰਾਈਟ ਬਣਦਾ, ਬਾਕੀ ਗੱਲ ਹਾਰ ਜਿੱਤ ਗੱਲ ਵੱਖਰੀ ਆ, ਪਰੰਤੂ ਜੇ ਸਰਕਾਰ ਵੱਲੋਂ ਸਾਡੇ ਜਿਹੜੇ ਕੈਂਡੀਡੇਟਸ ਨੇ, ਜਿਹੜੇ ਸਾਡੇ ਉਮੀਦਵਾਰ ਨੇ, ਉਹਨਾਂ ਨੂੰ ਫਾਰਮ ਭਰਨ ਤੋਂ ਵੀ ਰੋਕਿਆ ਜਾ ਰਿਹਾ। ਰਸਤੇ ਵਿੱਚ ਸਾਨੂੰ ਇੰਨੇ ਜ਼ਿਆਦਾ ਫੋਨ ਆ ਰਹੇ ਨੇ। ਅੱਛਾ, ਇੱਕ ਹੋਰ ਜਿਹੜੇ ਇੱਕ ਨਵੇਂ ਨਵੇਂ ਇੱਕ ਸ਼ਰਤਾਂ ਇਸ ਤਰ੍ਹਾਂ ਕੁਝ ਇੱਥੇ ਰੱਖ ਰਹੇ ਨੇ, ਪਹਿਲਾਂ ਇਹਨਾਂ ਨੇ ਡਿਸਕਲੋਜ਼ ਨਹੀਂ ਕੀਤੀਆਂ ਵੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ ਸਾਨੂੰ। ਸਾਡੇ ਫਾਰਮ ਅਕਾਲੀ ਦਲ ਵਾਲੇ, ਸਰਕਾਰ ਵਾਲੇ ਸਾਰੇ ਰੋਕ ਰਹੇ ਨੇ ਕੈਂਡੀਡੇਟਾਂ ਨੂੰ ਵੀ ਬੀਜੇਪੀ ਵੱਲੋਂ ਤੁਸੀਂ ਆਪਣਾ ਕੈਂਡੀਡੇਟ ਨਹੀਂ ਬਣਨਾ, ਸਾਡੇ ਵੱਲੋਂ ਉਮੀਦਵਾਰ ਬਣੋ। ਇਸ ਤਰ੍ਹਾਂ ਦੀ ਬਹੁਤ ਵੱਡੀ ਸਾਨੂੰ ਡਿਫੀਕਲਟੀ ਜਿਹੜੀ ਆ ਰਹੀ ਆ, ਪਰੰਤੂ ਅਸੀਂ ਡਰਨ ਵਾਲੇ ਨਹੀਂ ਹੈਗੇ, ਅਸੀਂ ਘਬਰਾਉਣ ਵਾਲੇ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਆਧਾਰ ਅੱਗੇ ਬਣਨ ਜਾ ਰਿਹਾ। ਸਤਾਈ ਦੇ ਇਲੈਕਸ਼ਨ ਵਿੱਚ ਇੱਥੋਂ ਵੀ ਮੁੱਢ ਬਣੇਗਾ, ਤਿਆਰੀ ਹੋਵੇਗੀ ਤੇ ਅਸੀਂ ਪੂਰੀ ਤਨਦੇਹੀ ਨਾਲ, ਮਿਹਨਤ ਨਾਲ ਇਹ ਇਲੈਕਸ਼ਨ ਲੜਨ ਜਾ ਰਹੇ ਹਾਂ।
ਸਰ, ਵਿਰੋਧੀ ਤਾਂ ਕਹਿੰਦੇ ਨੇ ਕਿ ਬੀਜੇਪੀ ਦਾ ਕੋਈ ਆਧਾਰ ਹੀ ਨਹੀਂ ਹੈਗਾ ਪਿੰਡਾਂ ਵਿੱਚ।
ਬੀਜੇਪੀ ਦਾ ਆਧਾਰ ਹੁਣ ਪਤਾ ਲੱਗ ਜੂਗਾ ਉਹਨਾਂ ਨੂੰ, ਇਹਨਾਂ ਦੀ ਇੱਥੇ ਗੁੰਡਾਗਰਦੀ। ਇਹ ਤਾਂ ਪਹਿਲਾਂ ਹੀ ਕਹਿਣ ਲੱਗੇ ਵੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਨੇ। ਹੁਣ ਤੁਸੀਂ ਆਪੇ ਗੱਲ ਕੀਤੀ ਆ ਵੀ ਪਟਿਆਲੇ ਵਾਲੇ ਐਸਐਸਪੀ ਨੇ ਜਿਹੜੀ ਉਹ ਉਹ ਪ੍ਰਸ਼ਾਸਨ ਕੀ ਕਰ ਰਿਹਾ। ਅਗਰ ਇਸ ਤਰ੍ਹਾਂ ਦੀ ਗੁੰਡਾਗਰਦੀ ਕਰਨਗੇ ਸਾਡੇ ਨਾਲ, ਸਾਡੇ ਵਰਕਰਾਂ ਨਾਲ, ਅਸੀਂ ਅੱਗੇ ਅੱਗੇ ਲੱਗਾਂਗੇ, ਕੋਈ ਗੱਲ ਨਹੀਂ, ਅਸੀਂ ਸਾਂਭਾਂਗੇ ਗੱਲ ਨੂੰ ਗੱਲ ਨੂੰ, ਅਸੀਂ ਅੱਗੇ ਲੱਗ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ ਬਿਲਕੁਲ।
ਜੀ ਬਿਲਕੁਲ, ਨਿਰਭੈ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਵੀਰ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹੂੰਗਾ ਲੋਕ ਨੇ, ਜਿਹੜੀ ਪਬਲਿਕ ਹੈਗੀ ਆ, ਉਹ ਮ- ਮ- ਮੋਦੀ ਸਾਹਿਬ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹਨਾਂ ਤੋਂ ਬੜੇ ਸੰਤੁਸ਼ਟ ਨੇ, ਖੁਸ਼ ਨੇ। ਸਰਕਾਰਾਂ ਵਾਲੇ ਜਿੰਨਾ ਵੀ ਜ਼ੋਰ ਲਾ ਰਹੇ ਨੇ ਸਾਡੇ ਕੈਂਡੀਡੇਟ ਨੂੰ, ਉਦੋਂ ਵੀ ਵੱਧ ਉਤਸ਼ਾਹ ਨਾਲ ਪਬਲਿਕ ਜਿਹੜਾ ਹੈਗਾ ਸਾਨੂੰ ਸਾਥ ਦੇ ਰਹੀ ਹੈਗੀ। ਕੈਂਡੀਡੇਟ ਸਭ ਭੱਜ ਭੱਜ ਕੇ ਸਾਨੂੰ ਚੋਣ ਲੜਾਉਣ ਲਈ ਇੱਕ ਦੂਸਰੇ ਤੋਂ ਮੂਹਰ ਦੀ ਭੱਜ ਭੱਜ ਕੇ ਆ ਰਹੇ ਨੇ, ਕੋਈ ਦਿੱਕਤ ਨਹੀਂ ਆ ਰਹੀ ਹੈਗੀ।
ਜੀ ਬਿਲਕੁਲ, ਜੋ ਕੈਂਡੀਡੇਟ ਹਨ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜਗ- ਜਗਸੀਰ ਸਿੰਘ ਹੈ ਜੀ।
ਅ, ਜਗਸੀਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਕ- ਕਾਗਜ਼ ਭਰੇ ਨੇ, ਕਿਹੋ ਜਿਹਾ ਰੁਝਾਨ ਹੈ, ਕਿੰਨਾ ਕੁ ਰਿਸਪੌਂਸ ਮਿਲਿਆ ਤੁਹਾਨੂੰ ਲੋਕਾਂ ਵੱਲੋਂ?
ਠੀਕ ਹੈ ਜੀ, ਬਹੁਤ ਵਧੀਆ। ਮੈਂ ਜ਼ਿਲ੍ਹਾ ਪ੍ਰੀਸ਼ਦ ਫੱਗੂ ਵਾਲਾ ਤੋਂ ਕੈਂਡੀਡੇਟ ਹਾਂ ਤੇ ਲੜਾਂਗੇ ਜੀ ਪੂਰੇ ਧੜੱਲੇ ਨਾਲ।
ਅੱਛਾ।
ਹਾਂ, ਕੋਈ ਟੈਨਸ਼ਨ ਨਹੀਂ।
ਲਹਿਲ ਸਾਹਿਬ, ਇੱਕ ਵਿਰੋਧੀਆਂ ਵੱਲੋਂ ਬਿਆਨ ਆਇਆ ਸੀਗਾ ਕਿ ਇਸ ਚੋਣਾਂ ਦੇ ਵਿੱਚ ਭਾਜਪਾ ਦੀ ਹਾਰ ਹੋਵੇਗੀ, ਕਿਉਂਕਿ ਅ, ਆਪਾਂ ਦੇਖਿਆ ਕਿ ਪਿਛਲੇ ਵਾਰ ਜੋ ਪਿਛਲੇ ਸਮੇਂ 'ਚ ਆਪਾਂ ਇੱਕ ਮੁੱਦਾ ਚੱਲ ਰਿਹਾ ਸੀਗਾ ਸੈਨੇਟ ਦਾ, ਸੈਨੇਟ ਨੂੰ ਲੈ ਕੇ ਵੀ ਲੋਕਾਂ ਵਿੱਚ ਕਹਿੰਦੇ ਨੇ ਕਿ ਵਿਰੋਧੀ ਅ, ਜੋ ਕਹਿ ਰਹੇ ਨੇ ਕਿ ਉਹਨਾਂ ਵਿੱਚ ਕਾਫੀ ਨਿਰਾਸ਼ਾ ਹੈ।
ਦੇਖੋ ਜੀ, ਜਿਹੜੀ ਸੈਨੇਟ ਦੀ ਗੱਲ ਹੈ ਜਾਂ ਪੰਜਾਬ ਯੂਨੀਵਰਸਿਟੀ ਦੀ ਗੱਲ ਹੈ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਅਸੀਂ ਵੀ ਅਸੀਂ ਵੀ ਪੰਜਾਬ ਦੇ ਹਾਂ ਤੇ ਯੂਨੀਵਰਸਿਟੀ ਪੰਜਾਬ ਦੀ ਹੀ ਰਹੇਗੀ, ਠੀਕ ਹੈ। ਕੁਛ ਕੁਛ ਕੁ ਕਈ ਵਾਰ ਕੀ ਹੁੰਦਾ ਹੈ, ਕਈ ਵਾਰ ਕੀ ਹੁੰਦਾ ਹੈ ਕਿ ਬਿਆਨ ਕਿ ਪਾਰਟੀ ਕਰਨਾ ਕੁਛ ਹੋਰ ਚਾਹੁੰਦੀ ਹੈ, ਬਟ ਦੂਜੀਆਂ ਪਾਰਟੀਆਂ ਨੂੰ ਤੋੜ ਮਰੋੜ ਕੇ ਗਲਤ ਢੰਗ ਨਾਲ ਪੇਸ਼ ਕਰ ਦਿੰਦੀ ਹੈ।
ਅ, ਬੱਗੀ ਸਾਹਿਬ, ਤੁਹਾਡੇ ਕੀ ਸ- ਰਾਏ ਹੈਗੀ ਸੈਨੇਟ ਬਾਰੇ?
ਇਹ ਸੈਨੇਟ ਬਾਰੇ ਇੱਕ ਰਿਊਮਰ ਫੈਲਾਇਆ ਜਾ ਰਿਹਾ ਨਾਲ ਦੀ ਨਾਲ, ਅਗਰ ਅਗਰ ਪੰਜਾਬ ਦੇ ਵਿੱਚ ਪੰਜਾਬ ਯੂਨੀਵਰਸਿਟੀ ਵਿੱਚ ਸੈਂਟਰ ਵੱਲੋਂ ਕੋਈ ਵੱਧ ਸਹੂਲਤਾਂ ਆ ਜਾਣ, ਵੱਧ ਫੰਡ ਆ ਜਾਣ, ਇਹਨਾਂ ਨੂੰ ਕੀ ਨੁਕਸਾਨ ਇਹਨਾਂ ਨੂੰ? ਇਸ ਕਰਕੇ ਰਿਊਮਰ ਫੈਲਾਇਆ ਜਾ ਰਿਹਾ ਵੀ ਭ- ਭਾਰਤੀ ਜਨਤਾ ਪਾਰਟੀ ਦਾ ਜਿਹੜਾ ਆਧਾਰ ਪੰਜਾਬ 'ਚ ਬਹੁਤ ਜ਼ਿਆਦਾ ਵੱਧ ਰਿਹਾ। ਇਸ ਕਰਕੇ ਕੋਈ ਸੈਨੇਟ ਦੀ ਗੱਲ ਹੋ ਰਹੀ ਆ, ਕਦੇ ਚੰਡੀਗੜ੍ਹ ਦੀ ਗੱਲ ਹੋ ਰਹੀ ਆ, ਕਦੇ ਕੋਈ ਮੁੱਦਾ ਆ ਰਿਹਾ। ਇਸ ਕਰਕੇ ਲੋਕ ਇਹਨਾਂ ਦੇ ਗੱਲਾਂ 'ਚ ਨਹੀਂ ਆਉਣਗੇ ਤੇ ਲੋਕ ਜਿਹੜੇ ਹੈ ਪੰਜਾਬ ਦੀ ਜਨਤਾ ਸਾਰਿਆਂ ਨੂੰ ਦੇਖ ਲਿਆ, ਕਾਂਗਰਸ ਨੂੰ ਦੇਖ ਲਿਆ, ਆਮ ਆਦਮੀ ਪਾਰਟੀ ਨੂੰ ਦੇਖ ਲਿਆ, ਅਕਾਲੀ ਦਲ ਨੂੰ ਦੇਖ ਲਿਆ। ਇਸ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਿਆਉਣ ਵਾਸਤੇ ਬਹੁਤ ਜ਼ਿਆਦਾ ਤਤਪਰ ਨੇ। ਸਤਾਈ ਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਵੀ ਦੇਣਾ ਚਾਹੁੰਦਾ, ਸਾਡੇ ਪੰਜਾਬ ਪ੍ਰਧਾਨ ਜੀ ਨੇ ਕਿਹਾ, ਸਮੁੱਚੇ ਪ੍ਰਧਾਨ ਜੀ ਬੈਠੇ ਨੇ, ਇੱਕ ਸੌ ਸਤਾਈ ਜਾਂ ਸਤਾਈ ਜਿਹੜੇ ਅੱਗੇ ਨੂੰ ਸਤਾਈ ਦੀ ਇਲੈਕਸ਼ਨ ਆ ਰਹੀ ਹੈ, ਇੱਕ ਸੌ ਸਤਾਰਾਂ ਦੇ ਵਿੱਚ ਕੱਲੀ ਭਾਰਤੀ ਜਨਤਾ ਪਾਰਟੀ ਆਪਣੀ ਇਲੈਕਸ਼ਨ ਲੜੂਗੀ। ਸਾਡੇ ਕੋਲ ਪੂਰੀ ਤਿਆਰੀ ਆ, ਪੂਰੇ ਸਾਡੇ ਕੈਂਡੀਡੇਟਸ।
ਜੀ ਬਿਲਕੁਲ, ਇਹ ਸਾ- ਸਾਡੇ ਨਾਲ ਭਾਜਪਾ ਦੇ ਆਗੂ ਸਾਹਿਬਾਨ ਅਤੇ ਜੋ ਚੋਣ ਤੇ ਲੜ ਰਹੇ ਹਨ ਉਹ ਵੀ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਆਗੂਆਂ ਨੂੰ ਜਿਨ੍ਹਾਂ ਨੇ ਕਿ ਚੋਣ ਲੜਨੀ ਹੈ ਉਹਨੂੰ ਰਸਤੇ ਵਿੱਚ ਰੋਕਿਆ ਜਾ ਰਿਹਾ, ਤਾਂ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਅ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਵੀ ਜਿੱਤਾਂਗੇ ਅਤੇ ਜੋ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹਨ ਇਹਨਾਂ ਦੇ ਵਿੱਚ ਵੀ ਸਾਡੇ ਰਿਜ਼ਲਟ ਬਹੁਤ ਵਧੀਆ ਆਣਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, janhetaishi।